ਜਿੰਦਾਬਾਦ ਜੈ ਹਾਂ ਜੈ ਜੀ ਕਹਿੰਦਾ ਕਿ ਕਿਵੇਂ ਦੇਖਦੇ ਹਾਂ ਕਿ ਤੁਹਾਨੂੰ ਬਾੜਾ ਤੋਂ ਮਿਲਦੀ ਜਿਸ ਤਰੀਕੇ ਨਾਲ ਇਹ ਜਿੰਦੇ ਦੀ ਵੀਡੀਓ ਆਈ ਸਾਹਮਣੇ ਉਸ ਤੋਂ ਬਾਅਦ ਪੇਸ਼ੀ ਤੇ ਵੀ ਲੈ ਕੇ ਗਏ ਮੈਡੀਕਲ ਵੀ ਹੋਇਆ ਕਿਸ ਤਰੀਕੇ ਨਾਲ ਵੇਖਿਆ ਜਾਵੇ ਜਦੋਂ ਰਿਆ ਦੇਖੋ ਜੀ ਪੁਲਿਸ ਦਾ ਜਿਹੜਾ ਰਵਈਆ ਸੀਗਾ ਬੜਾ ਹੀ ਇੱਕ ਤਾਨਾਸ਼ਾਹੀ ਸਰਕਾਰ ਦੇ ਕਹਿਣ ਤੇ ਬਹੁਤ ਜਿਹੜੀ ਘਸੀਟਿਆ ਗਿਆ ਸਾਨੂੰ ਤੁਸੀਂ ਆਪ ਹੀ ਕਵਰੇਜ ਕੀਤਾ ਤੇ ਉਹ ਲੋਕਾਂ ਦਾ ਸੁਨੇਹਾ ਪਹੁੰਚਿਆ ਜਿੱਥੋਂ ਤੱਕ ਸਾਨੂੰ ਪਤਾ ਲੱਗਿਆ ਸਾਡੇ ਸਾਥੀਆਂ ਨੇ ਦੱਸਿਆ ਵੀ ਕਾਫੀ ਜ਼ਿਆਦਾ ਵੀਡੀਓ ਵੀ ਵਾਇਰਲ ਹੋਈ ਪਰ ਉਹ ਬਹੁਤ ਹੀ ਨਿੰਦਣਯੋਗ ਜਿਹੜਾ ਜਿਹੜੀ ਹਰਕਤ ਸੀਗੀ ਪ੍ਰਸ਼ਾਸਨ ਦੀ ਬਹੁਤ ਹੀ ਨਿੰਦਣਯੋਗ ਹਰਕਤ ਸੀਗੀ ਚਲੋ ਮੈਂ ਜਦੋਂ ਸਾਡਾ ਮੈਡੀਕਲ ਹੋਇਆ ਅਪੀਲ ਵੀ ਕੀਤੀ ਆਪਾਂ ਸਾਰੀਆਂ ਜਤਾਇਬੰਦੀਆਂ ਨੂੰ ਵੀ ਸਾਨੂੰ ਮੈਨੂੰ ਇਨਸਾਫ ਦਵਾਇਆ ਜਾਵੇ ਸਾਡੀ ਦਸਤਾਰ ਨਹੀਂ ਗਈ ਵਾਲਾਂ ਤੋਂ ਪੜ ਕੇ ਘੜੀਸਿਆ ਗਿਆ ਮੇਰੇ ਕੋਲ ਕੇਸ ਵੀ ਮੇਰੇ ਪਏ ਨੇ ਮੈਂ ਸਾਹਮਣੇ ਹੋਏ ਨੇ ਜਿਹੜੇ ਮੇਰੇ ਕੇਸ ਪੁੱਟੇ ਗਏ ਉਸ ਕਿਸੇ ਕਿਸੇਟਣ ਦੇ ਵਿੱਚ ਤੇ ਬਹੁਤ ਹੀ ਮੈਂ ਤਾਂ ਕਹਾਂ ਵੀ ਘਟਿਆ ਹਰਕਤ ਪ੍ਰਸ਼ਾਸਨ ਦੀ ਇਸ ਤੋਂ ਵੱਧ ਕੀ ਹੋ ਸਕਦੀ ਹੈ ਜੀ ਪਰ ਤੁਹਾਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਗਿਆ ਕਿ ਤੁਸੀਂ ਅਗਰੈਸਿਵ ਮੂਡ ਦੇ ਵਿੱਚ ਸੀਗੇ ਤੁਸੀਂ ਮੌਲ ਨੂੰ ਖਰਾਬ ਕਰਨਾ ਚਾਹੁੰਦੇ ਸੀਗੇ ਪੈਟਰੋਲ ਦੀਆਂ ਬੋਤਲਾਂ ਤੁਸੀਂ ਨਾਲ ਲੈ ਕੇ ਬੈਠੇ ਸੀਗੇ ਜੋ ਇੱਕ ਸਦੂਰ ਦੇ ਵਿੱਚ ਵੀ ਸਾਨੂੰ ਵੇਖਣ ਨੂੰ ਮਿਲਿਆ ਸੀ ਮੇਕਵੋਜੀ ਸਾਡੇ ਵੱਲੋਂ ਜੋ ਵੀ ਪਟ્રોલ ਸਾਡੇ ਸਾਥੀਆਂ ਕੋਲ ਸੀਗਾ ਪਰ ਅਸੀਂ ਕੋਈ ਮਾਹੌਲ ਖਰਾਬ ਨਹੀਂ ਸੀ ਕਰਨਾ ਚਾਹੁੰਦੇ ਅਸੀਂ ਸ਼ਾਂਤਮਈ ਤਰੀਕੇ ਨਾਲ ਇੱਕ ਰੋਸ ਵੱਜੋਂ ਬੈਠੇ ਸੀ ਰੋਸ ਸਾਡਾ ਕਿਉਂ ਸੀਗਾ ਕਿਉਂਕਿ ਸਾਡੇ ਕੁਝ ਸਾਥੀਆਂ ਨੂੰ ਸਵੇਰ ਤੋਂ ਹੀ ਸਵੇਰੇ ਤਕਰੀਬਨ 4 ਵਜੇ ਤੋਂ ਲੈ ਕੇ ਘਰਾਂ ਦੇ ਵਿੱਚੋਂ ਜਿਹੜਾ ਇਹਨਾਂ ਨੇ ਅਰੈਸਟ ਕਰਨਾ ਸ਼ੁਰੂ ਕਰ ਦਿੱਤਾ ਸੀਗਾ ਉਸ ਦੇ ਰੋਸ ਦੇ ਵਿੱਚ ਜਿਹੜਾ ਸਾਨੂੰ ਇਸ ਜਿਹੜਾ ਗੇਟ ਬੰਦ ਕਰਨਾ ਪਿਆ ਨਹੀਂ ਤਾਂ ਸਾਡੀ ਸ਼ਾਂਤਮਈ 2 ਘੰਟੇ ਦਾ ਗੇਟ ਰੈਲੀ ਦਾ ਪ੍ਰੋਗਰਾਮ ਸੀਗਾ ਪੁਰੀ ਸਰਕਾਰ ਨੇ ਮਾਹੌਲ ਜਿਹੜਾ ਆਪ ਹੀ ਕ੍ਰੀਏਟ ਕੀਤਾ ਤੇ ਆਪ ਹੀ ਉਹਨੂੰ ਖਰਾਬ ਕੀਤਾ ਤੇ ਉਹਦਾ ਸੇਰਾ ਜਿਹੜਾ ਸਾਡੇ ਸਿਰ ਤੇ ਮੜਿਆ ਜਾ ਰਿਹਾ ਹੈ ਪਰ ਲੱਗਦਾ ਹੈ ਕਿ ਤੁਹਾਨੂੰ ਕੀ ਜਿਹੜੀ ਉਹ ਮੁਹਿੰਮ ਸੀ ਜਿਹੜਾ ਤੁਹਾਡਾ ਧਰਨਾ ਸੀਗਾ ਭਾਵੇਂ ਉਹ ਜਿਹੜੀ ਕੋਈ ਵੀ ਚੀਜ਼ ਨੂੰ ਚੀਰਦਾ ਉਹ ਕਿਤੇ ਨਾ ਕਿਤੇ ਫੇਲ ਹੋਇਆ ਦੇਖੋ ਫੇਲ ਸਰਕਾਰ ਨੇ ਆਪਣਾ ਤੰਤਰ ਵਰਤੀ ਕੇ ਸਾਡੇ ਜਿਹੜੇ ਉਸ ਧਰਨੇ ਨੂੰ ਜਿਹੜਾ ਸਾਡਾ ਵਿਰੋਧ ਨੂੰ ਫੇਲ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਇਹ ਅਸੀਂ ਇਹਨੂੰ ਆਪਣਾ ਫੇਮੀਲੀ ਨਹੀਂ ਸਮਝਦੇ 60 ਤੋਂ ਜਿੱਥੇ ਤੱਕ ਲੜਿਆ ਗਿਆ ਅਸੀਂ ਲੜਿਆ ਤੇ ਅੱਗੋਂ ਵਾਸਤੇ ਵੀ ਅਸੀਂ ਲੜਦੇ ਰਵਾਂਗੇ ਅਸੀਂ ਆਪਣੇ ਉਹਨਾਂ ਗੁਰੂਆਂ ਦੀ ਦਿੱਤੀ ਹੋਈ ਸੇਧ ਤੇ ਤੁਰਨੇ ਆ ਜਿਨ੍ਹਾਂ ਨੇ ਬਾਬਰ ਨੂੰ ਜ਼ਬਰ ਕਹਿਣ ਦੀ ਹਿੰਮਤ ਰੱਖੀ ਸੀ ਤੇ ਅਸੀਂ ਵੀ ਐਸਾ ਸਰਕਾਰ ਨੂੰ ਜ਼ਬਰ ਨਹੀਂ ਕਹਾਂਗੇ ਜੋ ਕਿ ਇਹਨਾਂ ਨੇ ਵੀ ਜ਼ਬਰ ਕੀਤਾ ਸਾਡੇ ਨਾਲ ਬਹੁਤ ਜ਼ਿਆਦਾ ਤੇ ਕਿਤੇ ਨਾ ਕਿਤੇ ਸਾਡੀ ਆਵਾਜ਼ ਨੂੰ ਦਬਾ ਕੇ ਜਿਹੜਾ ਆਪਣੀ ਮਾੜੀ ਨੀਤੀ ਨੀਤੀਕਰਨ ਕਰਨਾ ਚਾਹੁੰਦੀ ਸੀ ਉਹ ਨੀਤੀਕਰਨ ਕਰਨ ਦੇ ਵਿੱਚ ਕਾਮਯਾਬ ਹੋਈ ਆ ਓਏ ਨਰਿੰਦਰ ਆਜੋ ਭਾਈ ਨਾਲ ਆਜੋ ਕੀ ਕਹੋਗੇ ਅੱਜ 4 ਦਿਨ ਬਾਅਦ ਕਟਪਟੜੀ ਦੁਵਾਰਾ ਚੁਹੀਏ ਕਿਸ ਤਰੀਕੇ ਨਾਲ ਨਿਕਲ ਜਾਈਏ ਬੈਠੋ ਜੀ ਜਿਹੀ ਸਾਨੂੰ ਮਲੋ ਥਾਣਿਆਂ ਚ ਜਿਹੜਾ ਜਿਹੜਾ ਡੱਕਿਆ ਗਿਆ ਅਸੀਂ ਆਪ ਨੂੰ ਹਕਕ ਨਾਲ ਲੜਦੇ ਹੋਏ ਆਪਣੇ ਅਕਤੂਰ ਜਗਜੰਗਾ ਨਾਲ ਇਹ ਦੋਗੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਾਨੂੰ ਜਬਰੀ ਝੁਕ ਕੇ 4 ਮਈ ਪ੍ਰਦਰਸ਼ਨ ਕਰਦਿਆਂ ਨੂੰ ਜੇਲਾ ਦੇ ਵਿੱਚ ਡੱਕਿਆ ਔਰ ਤੇ ਸਾਡੇ ਸਾਥੀ ਸੁਲਤਾਨ ਸਿੰਘ ਜੀ ਸਾਡੇ ਨਾਲ ਖੜੇ ਨੇ ਜਿਨ੍ਹਾਂ ਨੇ ਕਿਸਾਨੀ ਵੀ ਬੇਦਬੀ ਹੋਈ ਸਾਨੂੰ ਕੜੀ ਸਟੂਡੀਓ ਦੇ ਕੋਟ ਮਾਰ ਕਰਕੇ ਉਹਨਾਂ ਨਾਸਲ ਵਰਤ ਕੇ ਸਾમી ਜਿਨ੍ਹਾਂ ਨੇ ਨਿਚੇ ਸੁਣਦੇ ਆਪ ਪੰ ਸਿੰਘ ਉਹਨਾਂ ਵੱਲੋਂ ਹਰਕਰਦੇ ਆ ਕਿਸ਼ਾਨ ਜਥੇਬੰਦੀਆਂ ਦਾ ਕਰਮਾਸੀ ਜਥੇਬੰਦੀਆਂ ਦਾ ਸਟੂਡੈਂਟ ਜਥੇਬੰਦੀਆਂ ਦਾ ਤੇ ਨਾਲ ਦੀ ਨਾਲ ਭਰਾਤਰੀ ਜਥੇਬੰਦੀਆਂ ਦਾ ਜਿਨ੍ਹਾਂ ਨੇ ਸਾਡੀ ਹਮਾਇਤ ਕੀਤੀ ਤੇ ਨਾਲ ਦੀ ਨਾਲ ਸੀ ਧੰਨਵਾਦ ਕਰਦੇ ਆ ਸਭੀ ਪੰਜਾਬ ਰੋਲ ਦੇ ਪਨ ਵਸੇ ਪੁੱਛੀ 11 ਯੂਨੀਅਨ ਦੇ ਜੋ ਆਗੂ ਸਹਿਬਾਨ ਬਾਹਰ ਸੀ ਜਿਨ੍ਹਾਂ ਦੀ ਸੂਝਵਾਜ ਤੇ ਸਦਕਾ ਅਸੀਂ ਇਸ ਸੰਘਰਸ਼ ਨੂੰ ਜਿੱਤੇ ਆ ਇਹ ਸਰਕਾਰ ਹੈ ਜਿਹੜੀ ਬੈਕਵਰਡ ਤੋਂ ਆਈ ਕਿਤੇ ਨਾ ਕਿਤੇ ਸਰਕਾਰ ਦੀ ਨਲੈਕੀਆ ਲੋਕੀ ਕਰਦੇ ਮੁਲਾਜ਼ਮਾਂ ਨੂੰ ਆਕਾ ਲਈ ਲੜਦੇ ਮੁਲਾਜ਼ਮਾਂ ਨੂੰ ਇਸ ਤਰ੍ਹਾਂ ਚੁੱਕ ਕੇ ਜੇਲ੍ਹਾਂ ਦੇ ਵਿੱਚ ਛੁੱਟਣਾ ਇਸ ਤਰ੍ਹਾਂ ਸਰਕਾਰ ਦੇ ਮੈਨੇਜਮੈਂਟ ਮਜਬੂਰ ਹੋਈ ਬੂਲਸ ਹੋਈ ਅਸੀਂ ਆ ਪੰਜਾਬ ਵਾਸੀਆਂ ਦੀ ਬਦੌਲਤ ਸੰਘਰਸ਼ੀ ਲੋਕਾਂ ਦੀ ਬਗੌਲਤ ਅੱਜ ਜਿੱਤ ਕੇ ਬਾਹਰ ਆਇਆ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਬਾਹਰ ਆ ਤੋ ਕਿੱਥਾ ਗਿਆ ਜਿਸ ਤਰੀਕੇ ਹਸਪਤਾਲ ਬਈ ਨਾਲ ਬੰਦੂਰ ਹੈ ਬਾਹਰ ਤੋ ਕਿੱਥਾ ਗਿਆ ਸਰਕਾਰ ਦਾ ਕੀ ਰਵਈਆ ਸੀਗਾ ਮਖੋ ਜੀ ਇਹ ਰਵਈਆ ਅਪਾਏ ਤੇ ਸੋਧਦੇ ਆ ਵੀ ਪਾਨਾ ਸਹੀ ਰਵਈਏ ਦੇ ਨਾਲ ਸਾਡੇ ਨਾਲ ਸੁਤੀਰਾ ਕੀਤਾ ਗਿਆ ਜਿਵੇਂ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਵੀ ਵੱਖ-ਵੱਖ ਯੂਨੀਅਨਾਂ ਆ ਪ੍ਰੋਗਰਾਮ ਕਰਦੀਆਂ ਨੇ ਸੰਘਰਸ਼ ਕਰਦੀਆਂ ਨੇ ਹੜਤਾਲਾਂ ਮੁਜਾਹਰੇ ਕਰਦੀਆਂ ਨੇ ਜਿਵੇਂ ਕਿ ਟੀਚਰ ਸਾਡੀਆਂ ਭੈਣਾ ਉਹਨਾਂ ਨੂੰ ਮਾਰਿਆ ਕਿਉਂਦਾ ਇਸੇ ਤਰ੍ਹਾਂ ਹੀ ਸਾਡੇ ਤੇ ਪਾਣੀ ਦੀਆਂ ਮਸ਼ਹਾਰਾ ਹੋਈਆਂ ਸਾਡੇ ਦਾ 307 ਦੇ ਪਰਚੇ ਦਰਜ ਕੀਤੇ ਗਏ ਸਾਡੇ ਸਾਥੀ ਬਾਅਦ ਵਿੱਚ ਕੁਝ ਜੇਲ੍ਹਾਂ ਦੇ ਵਿੱਚ ਬੰਦ ਨੇ ਨਜ਼ਰਬੰਦ ਕੀਤਾ ਹੋਈ ਨੇ ਅਸੀਂ ਉਹਨਾਂ ਤੋਂ ਕਰ ਚੁੱਪ ਨਹੀਂ ਬੈਠਾਂਗੇ ਜਿਨ੍ਹਾਂ ਤੋਂ ਕਰ ਸਾਡੇ ਸਾਥੀ ਮਹਾਨੀ ਹੋਣਗੇ ਡੋਡੇ ਦੇ ਨਹੀਂ ਪਹਿਣਗੇ ਤੇ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਦਾ ਪੰਜਾਬ ਸਰਕਾਰ ਨਭਟਾਰਾ ਨਹੀਂ ਕਰ ਰਹੀ ਸਾਡੀ ਕਿਸ ਤਰੀਕੇ ਨਾਲ ਦੇਖ ਰਹੇ ਹੋ ਕਿ 307 ਦੇ ਜਿਹੜੇ ਪਰਚੇ ਦਰਜ ਹੋਏ ਸੀ ਕਿੰਨੇ ਕ ਮੁਲਾਜ਼ਮ ਨੇ ਹੋ ਜਿੰਨੇ ਕਿਤੇ 307 ਦੇ ਪਰਚੇ ਦਰਜ ਹੋਏ ਸੀ ਸੂਰੇ ਪੰਜਾਬ ਦੇ ਵਿੱਚ ਘੱਟੋ ਘੱਟ ਸਾਡੇ 20 ਤੋਂ 25 ਮਲਾਜਮਾਂ ਦੀ ਗਿਣਤੀ ਹੈ ਜਿਨ੍ਹਾਂ ਦੇ ਉੱਪਰ 907 ਦੇ ਝੂਠੇ ਪਰਚੇ ਪਾ ਕੇ ਸਾਡੇ ਸਾਥੀਆਂ ਨੂੰ ਜੇਲ੍ਹਾਂ ਦੇ ਵਿੱਚ ਨੱਕਿਆ ਗਿਆ। ਕੂਰੀਆਂ ਵੀਡੀਓਜ਼ ਜਿਹੜੀਆਂ ਬਣ ਕੇ ਸੋਸ਼ਲ ਮੀਡੀਆ ਤੇ ਆਈਆਂ ਨੇ ਪਾਈ ਸਰਕਾਰ ਦੀ ਮਲਕੀਆ ਜਾਨ ਮੁੱਜ ਕੇ ਸੰਘਰਸ਼ੀ ਲੋਕਾਂ ਨੂੰ ਦੱਬਣਾ, ਸੰਘਰਸ਼ੀ ਲੋਕਾਂ ਦੀ ਆਵਾਜ਼ ਨੂੰ ਦੱਬਣਾ। ਪਰ ਜਿਉਂ-ਜਿਉਂ ਸਾਨੂੰ ਦੱਬਣਗੇ ਜਿਉਂ ਜੇ ਸਿ ਉੱਪਰ ਕੇ ਉੱਪਰ ਨੂੰ ਆਵਾਂਗੇ ਤੇ ਵੈਮੂ ਸੱਚੇ ਪਾਸੇ ਸਾਡੇ ਨਾਲ ਹੈ। ਜਿੱਦਾਂ ਹਮੇਸ਼ਾ ਲੜਦੇ ਲੋਕਾਂ ਦੀ ਹੁੰਦੀ ਹੈ ਕਿ ਤੁਹਾਡੀ ਸ਼ਰਤ ਕੀ ਹੈ ਕਿਉਂਕਿ ਇਹ ਮੰਗ ਰੱਖੀ ਗਈ ਸੀ ਰੇਸ਼ਨ ਤੇ ਗਿਲਵਲੋਂ ਕਿ ਤੁਹਾਡੀ ਜਿਹੜੀ ਹੈ ਉਹ ਤੁਹਾਨੂੰ ਰਿਲੀਜ਼ ਕੀਤਾ ਜਾਵੇ ਤਾਂ ਦੂਸਰੇ ਪਾਸੇ ਹੜਤਾਲ ਖਤਮ ਕਰ ਦਿੱਤੀ ਜਾਵੇਗੀ ਲੇਕਿਨ ਜਿਹੜਾ ਤੁਹਾਡਾ ਅਸਲ ਮੁੱਦਾ ਸੀਗਾ ਕੀ ਕਿਲੋਮੀਟਰ ਸਕੀਮ ਜਿਹੜੀ ਉਹ ਬੰਦ ਕਰ ਦਿੱਤੀ ਸੀ ਆਵੇ ਉਹਦਾ ਟੈਂਡਰ ਜਿਹੜਾ ਨਾ ਕੱਢਿਆ ਜਾਵੇ ਕੀ ਉਹਦੇ ਤੇ ਅਮਲ ਹੈ ਜਾਂ ਹਰਤਾਲ ਖਤਮ ਹੋ ਗਈ ਹੈ ਜਾਂ ਕੋਈ ਜਾਣਕਾਰੀ ਹੈ ਤੋਂ ਬਿਲਕੁਲ ਜੀ ਅਸੀਂ ਦੇਖੋ ਜੇਲਾਂ ਦੇ ਵਿੱਚ ਨਜਰਬੰਦ ਸੀ ਫਿਰ ਹਾਲ ਸਾਨੂੰ ਉਸ ਵਾਰ ਅਪਡੇਟ ਬਾਰੇ ਕੁਝ ਵੀ ਪਤਾ ਨਹੀਂ ਹੈਗਾ ਬਾਹਰ ਆ ਕੇ ਅਸੀਂ ਸਾਡੇ ਸਾਥੀਆਂ ਨਾਲ ਗੱਲਬਾਤ ਕਰਾਂਗੇ ਜੋ ਵੀ ਅਗਦੀ ਰਣਨੀਤੀ ਹੋ ਅਸੀਂ ਮੀਟਿੰਗ ਕਰਕੇ ਉਹਦਾ ਐਲਾਨ ਵੀ ਕਰਾਂਗੇ ਤੇ ਵਿਚਾਰ ਵਟਾਂਦਰਾ ਵੀ ਕਰਾਂਗੇ। ਪਰ ਬੰਤੀ ਖਰਾਬ ਹੋਇਆ ਪੁਲਿਸ ਦਾ ਜਾਂ ਕਿਸੇ ਤਰੀਕੇ ਦਾ ਡੌਚਰ ਕੀਤਾ ਗਿਆ ਕਿ ਪੱਗਾਂ ਨੂੰ ਵੱਲੋਇਆ ਕਿਸੇ ਤਰੀਕੇ ਨਾਲ ਬਿਲਕੁਲ ਜੀ ਬਿਲਕੁਲ ਸੋਸ਼ਲ ਮੀਡੀਆ ਦੇ ਉੱਪਰ ਸਾਡੇ ਸਾਥੀ ਨੂੰ ਦਸਤਾਰਾਂ ਤੋਂ ਫੜ ਕੇ ਉਹਦੀ ਪੱਗ ਦੀ ਬੇਅਦਬੀ ਕੀਤੀ ਗਈ। ਅਸੀਂ ਮੰਗ ਕਰਦੇ ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਮਾਨਯੋਗ ਮੁੱਖ ਮੰਤਰੀ ਭਗਵਤ ਮਾਨ ਜੀ ਵੀ ਜਿਸ ਵੀ ਸੈਕਸ਼ਨ ਨੇ ਸਾਡੇ ਸਾਥੀ ਦੀ ਬੇਅਦਬੀ ਕੀਤੀ ਹੈ ਕਿਸਾਂ ਦੀ ਬੇਅਦਬੀ ਕੀਤੀ ਹੈ ਉਹਦੀ ਪੱਗ ਵੀ ਜਰੀ ਕੀਤੀ ਐ ਸਾਨੂੰ ਪਤਾ ਲੱਗੇ ਸਾਡੀ ਮੈਨੇਜਮੈਂਟ ਦਾ ਉੱਚ ਅਧਿਕਾਰੀ ਵੀ ਉਹਦੀ ਬੇਅਦਬੀ ਦੇ ਵਿੱਚ ਸ਼ਾਮਲ ਸੀ ਕਰਾਉਣ ਦੇ ਵਿੱਚ ਸੋ ਅਸੀਂ ਜਥੇਬੰਦੀ ਵੱਲੋਂ ਅਚਾਨਕ ਤੰਤਰਾ ਕਰਕੇ ਚਾਹੇ ਸਾਨੂੰ ਕਿਸੇ ਵੀ ਤਰ੍ਹਾਂ ਦੀ ਕਿਸੇ ਵਕੀਲ ਦੀ ਸਲਾਹ ਲੈਣੀ ਪਵੇ ਚਾਹੇ ਸਾਨੂੰ ਕਿਸੇ ਵੀ ਰਾਸ਼ਟਰੀ ਜਥੇਬੰਦੀ ਸਲਾਹ ਲੈਣੀ ਪਵੇ ਚਾਹੇ ਕਿਸੇ ਵੀ ਸਾਨੂੰ ਸਤਕਾਰਯੋਗ ਬਜ਼ੁਰਗਾਂ ਦੀ ਸਲਾਹ ਲੈਣੀ ਪਵੇ ਤੇ ਅਸੀਂ ਉਹ ਸਲਾਹ ਲੈ ਕੇ ਗੱਲਬਾਤ ਕਰਕੇ ਉਸ ਉੱਪਰ ਜਥੇਬੰਦੀ ਦੀ ਮੀਟਿੰਗ ਕਰਕੇ ਅਗਲਾ ਫੈਸਲਾ ਲਵਾਂਗੇ ਠੀਕ ਹੈ